ਹੁਣ ਤੂੰ ਲਾ ਲਾ ਵੀ ਪਹਿਲਾਂ ਭਗਵੰਤ ਮਾਨ ਨੇ ਲੋਲੀਪੌਪ ਬਥੇਰੇ ਦਿੱਤੇ ਨੇ, ਉਹ ਤਾਂ ਭੰਗੜੇਬਾਜ਼ ਬੰਦਾ ਸੀ ਯਾਰ, ਨੱਚ ਟੱਪ ਕੇ ਖੁਸ਼ ਕਰ ਜਾਂਦਾ ਸੀ, ਉਹਦੀ ਖੁਸ਼ੀ 'ਚ ਵੋਟ ਪੈ ਗਈ ਉਹਨੂੰ। ਪਹਿਲਾਂ ਕਣਕ ਮਿਲਦੀ ਸੀ, ਹੁਣ ਆਟਾ ਦੇਣ ਲੱਗ ਗਏ। ਹੁਣ ਸਾਨੂੰ ਕੀ ਪਤਾ ਵੀ ਆਟਾ ਕਾਹਦਾ ਪਿਸਿਆ ਹੋਇਆ ਉਹ। ਉਹਦੇ 'ਚ ਸੁੰਡ ਵੀ ਹੋ ਸਕਦੇ ਨੇ, ਸੁਸਰੀ ਵੀ ਹੋ ਸਕਦੀ ਹੈ। ਕਣਕ ਸਾਨੂੰ ਮਿਲਦੀ ਜਦੋਂ ਸਾਨੂੰ ਲੋੜ ਸੀ, ਅਸੀਂ ਉਦੋਂ ਪਏ ਹੁੰਦੇ ਸੀ।
ਆ ਸਾਨੂੰ 2 ਰੁਪਏ ਵਾਲੀ ਕਣਕ ਮਿਲਦੀ ਸੀ, ਉਹ ਵੀ ਬੰਦ ਕਰਤੀ। ਆ ਹੁਣ ਆਟਾ ਦੇ ਗਏ ਸਾਨੂੰ 15-15 ਕਿਲੋ।
ਨਹੀਂ, ਆਟਾ ਤਾਂ ਫਿਰ ਤੁਹਾਨੂੰ ਫਾਇਦਾ ਜੀ, ਚੱਕੀ ਤੋਂ ਆਟਾ ਆ ਗਿਆ ਸਿੱਧਾ, ਨਹੀਂ ਤੁਸੀਂ ਪਿਹਾਉਂਦੇ।
ਪਿਹਾਉਂਦੇ ਜੀ, ਅਸੀਂ ਪਿਹਾ ਕੇ ਰਾਜੀ ਆ ਸਮਾਂ।
ਉਦੋਂ ਸਕੂਟਰੀ ਤੇ ਫਿਰਦੀ ਸੀ, ਹੁਣ ਉਹ ਗੱਡੀ ਲਈ ਫਿਰਦੀ ਹੈ 20-22 ਲੱਖ ਦੀ। ਨਾਲੇ ਕਹਿੰਦੇ ਅਸੀਂ ਖਾਂਦੇ ਨਹੀਂ, ਫਿਰ ਉਹ ਗੱਡੀ ਕਿੱਥੋਂ ਆ ਗਈ? ਪਹਿਲਾਂ ਕਿਉਂ ਨਹੀਂ ਇਹਨਾਂ ਕੋਲੇ? ਇਹ ਜਿੰਨੀਆਂ ਸਕੀਮਾਂ ਚਲਾਈਆਂ ਹੋਈਆਂ ਨੇ, ਸਾਰੀਆਂ ਇਹ ਬੜੇ ਬਾਦਲ ਦੀਆਂ ਚਲਾਈਆਂ ਹੋਈਆਂ ਨੇ। ਛੋਟੇ ਨੇ ਤਾਂ ਕੱਖ ਨਹੀਂ ਕਰਿਆ, ਛੋਟੇ ਨੇ ਤਾਂ ਇੰਨਾ ਕੰਮ ਕਰਿਆ, ਉਹਦੇ ਕਰੇ ਹੋਏ ਤੇ ਮਿੱਟੀ ਫੇਰੀ ਹੈ।
ਪਿੰਡਾਂ 'ਚ ਬੀਜੇਪੀ ਨੂੰ
ਇਹਨੂੰ ਤਾਂ ਨਹੀਂ ਵੜਨ ਦਿੰਦੇ ਅਸੀਂ ਨਾ, ਮਰਨਾ ਮਾਰਨਾ ਮਨਜ਼ੂਰ ਹੈ।
ਹਵਾ ਦਾ ਨੇੜੇ ਜੇ ਪਤਾ ਲੱਗਦਾ ਫਿਰ।
ਨੇੜੇ ਲੱਗੇ। ਹਾਂ।
ਅੱਛਾ, ਕਿੰਨੇ ਕੁ ਦਿਨ ਪਹਿਲਾਂ ਲੱਗ ਜੂ ਪਤਾ ਜੀ?
ਜਣੀ 5-10 ਦਿਨ ਪਹਿਲਾਂ। ਹਾਂ, ਪਤਾ ਲੱਗ ਜੂਗਾ, ਨਿਕਾਤਲ ਹੋ ਜੂਗਾ ਵੀ ਕੌਣ ਜਿੱਤੂ, ਕੌਣ ਹਾਰੂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 1 ਜੂਨ ਨੂੰ ਹੋਣੀਆਂ ਨੇ, ਸੋ ਜਿਸ ਦੇ ਤਹਿਤ ਜਿਹੜੀ ਕੰਪੇਨ ਆ ਉਹ ਲਗਾਤਾਰ ਚੱਲ ਰਹੀ ਆ। ਪ੍ਰਚਾਰ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਪ੍ਰਚਾਰ ਕਰ ਰਹੀ ਆ, ਕਾਂਗਰਸ ਪਾਰਟੀ ਪ੍ਰਚਾਰ ਕਰ ਰਹੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਉਹ ਪ੍ਰਚਾਰ ਕਰ ਰਹੇ ਨੇ। ਸੋ ਲਗਾਤਾਰ ਜਿਹੜਾ ਪ੍ਰਚਾਰ ਜਾਰੀ ਆ। ਪਿੰਡ ਭੱਟੀਵਾਲ ਕਲਾਂ, ਜ਼ਿਲ੍ਹਾ ਸੰਗਰੂਰ ਦਾ ਪਿੰਡ ਆ, ਬਹੁਤ ਵੱਡਾ ਪਿੰਡ ਆ, ਉੱਥੇ ਮੌਜੂਦ ਆ ਜਿੱਥੇ ਹੁਣ ਦਰੀਆਂ ਇਕੱਠੀਆਂ ਕਰ ਰਹੇ ਨੇ, ਕਿਉਂਕਿ ਇੱਥੇ ਸੁਖਪਾਲ ਸਿੰਘ ਖਹਿਰਾ ਪਹੁੰਚੇ ਸਨ, ਉਹਨਾਂ ਨੇ ਆਪਣੀ ਕੰਪੇਨ ਕੀਤੀ ਸੀ, ਪ੍ਰਚਾਰ ਕੀਤਾ ਸੀ। ਸੋ ਹੁਣੇ ਹੀ ਪ੍ਰਚਾਰ ਖਤਮ ਹੋਇਆ। ਕਿਵੇਂ ਨੇ ਲੋਕਾਂ ਦਾ ਓਪੀਨੀਅਨ ਲਵਾਂਗੇ ਕਿ ਕਿਹੜੀ ਪਾਰਟੀ ਨੂੰ ਤੁਸੀਂ ਵਧੀਆ ਮੰਨਦੇ ਹੋ, ਕੀ ਲੱਗਦਾ? ਬਾਈ ਜੀ, ਦਰੀਆਂ ਇਕੱਠੀਆਂ ਕਰ ਰਹੇ ਹੋ, ਕੌਣ ਕਿਹੜੇ ਲੀਡਰ ਆਏ ਸੀ?
ਮੇਰਾ ਖਹਿਰਾ ਸਾਹਿਬ ਜੀ।
ਅੱਛਾ, ਚਲੋ ਖਹਿਰਾ ਸਾਹਿਬ, ਹਾਂਜੀ ਹਾਂ, ਖਹਿਰਾ ਸਾਹਿਬ ਪਹੁੰਚੇ ਸੀ ਜੀ।
ਹਾਂਜੀ, ਖਹਿਰਾ ਸਾਹਿਬ ਆਏ ਸੀ।
ਠੀਕ ਹੈ ਜੀ।
ਹਾਂ।
ਕਿਵੇਂ ਲੱਗਿਆ, ਪ੍ਰਚਾਰ ਕੀਤਾ ਉਹਨਾਂ ਨੇ?
ਹਾਂਜੀ, ਬਹੁਤ ਵਧੀਆ ਕਰਿਆ।
ਠੀਕ ਹੈ।
ਹਾਂ, ਸਿਰੇ ਦਾ ਕਰਿਆ ਪ੍ਰਚਾਰ।
ਠੀਕ ਹੈ, ਬਾਕੀ
ਪਾਵਾਂਗੇ ਜੀ, ਵੋਟਾਂ ਵੀ ਉਹਨੂੰ ਪਾਵਾਂਗੇ ਅਸੀਂ।
ਠੀਕ ਹੈ।
ਹਾਂ।
ਠੀਕ ਹੈ।
ਠੀਕ ਹੈ ਜੀ।
ਨਹੀਂ, ਬਾਕੀ ਦੂਜੇ ਲੀਡਰ ਜਿਵੇਂ ਸ਼੍ਰੋਮਣੀ ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ, ਉਹ ਵੀ ਸੁਣਿਆ ਵੀ ਆਏ ਸੀ ਇੱਥੇ।
ਪਾਵਾਂਗੇ। ਹਾਂ, ਨਾ ਇਹਨੂੰ ਪਾਵਾਂਗੇ ਵੋਟ ਜੀ ਅਸੀਂ।
ਠੀਕ ਹੈ।
ਖਹਿਰੇ ਨੂੰ ਪਾਵਾਂਗੇ।
ਠੀਕ ਹੈ।
ਹਾਂ।
ਕੰਮ ਤੁਹਾਨੂੰ ਠੀਕ ਲੱਗਦੇ ਨੇ ਵੀ?
ਵਧੀਆ ਬੰਦਾ।
ਅੱਛਾ, ਪਰ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਨੇ ਕਿ ਬਾਹਰਲਾ ਬੰਦਾ ਜੀ, ਸੁਖਪਾਲ ਸਿੰਘ ਖਹਿਰਾ ਬਾਹਰ ਤੋਂ ਆਏ ਨੇ ਕਿ।
ਨਾ ਨਾ ਨਾ।
ਠੀਕ ਹੈ।
ਇੱਕ ਨੰਬਰ ਬੰਦਾ ਜੀ। ਅਸੀਂ ਸਿੰਗਲੇ ਨੂੰ ਉਹ ਦਿੱਤਾ ਸੀ, ਸਿੰਗਲੇ ਨੂੰ ਵੋਟਾਂ ਪਾ ਕੇ ਦੋ ਵਾਰੀ ਕਾਮਯਾਬ ਕਰਿਆ।
ਠੀਕ ਹੈ।
ਹਾਂ, ਜਿਹਨੂੰ ਕਹਾਂਗੇ ਉਹਨੂੰ ਵੋਟ ਪਾਵਾਂਗੇ।
ਠੀਕ ਹੈ।
ਹਾਂ ਜੀ।
ਅੱਛਾ, ਜਾਣੀ ਕਿ ਸਿੰਗਲਾ ਸਾਹਿਬ ਨੂੰ MLA ਬਣਾਇਆ ਤੁਸੀਂ?
ਹਾਂ ਹਾਂ।
ਠੀਕ ਹੈ, ਕੰਮ ਬਹੁਤ ਵਧੀਆ ਕਰੇ ਨੇ।
ਬਹੁਤ ਵਧੀਆ ਕੰਮ ਕਰੇ ਉਹਨਾਂ ਨੇ।
ਠੀਕ ਹੈ।
ਜਿੰਨੇ ਵੀ ਕਹੇ ਇੱਕ ਨੰਬਰ।
ਅੱਛਾ, ਹੁਣ ਸਾਰੇ ਕੈਂਡੀਡੇਟਾਂ ਚੋਂ ਤੁਹਾਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਵਧੀਆ ਨੇ?
ਹਾਂ, ਵਧੀਆ ਜੀ, ਹਾਂ, ਇਹ ਵਧੀਆ ਕੰਮਾਂ 'ਚ ਜਾਂਦਾ ਇਹ ਦੂਰ ਲੋਟ।
ਠੀਕ ਹੈ।
ਹਾਂ।
ਲੋਕਾਂ ਦੀਆਂ ਸੁਣਦੇ ਨੇ, ਗੱਲਬਾਤ ਵੀ ਸੁਣਦੇ?
ਹਾਂ, ਪੂਰੀ ਸੁਣਦੇ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸੁਣਦੇ ਨੇ, ਵਧੀਆ ਗੱਲ।
ਹਾਂ, ਬਿਲਕੁਲ। ਹਾਂਜੀ ਬਾਈ ਜੀ, ਕੀ ਨਾਮ ਆ ਜੀ ਆਪਣਾ?
ਸਿੰਘ ਹੈ ਜੀ।
ਬੰਤ ਸਿੰਘ ਜੀ, ਲੀਡਰ ਆ ਰਹੇ ਨੇ, ਬਹੁਤ ਆ ਰਹੇ ਨੇ, ਵੋਟ ਕਿਹਨੂੰ ਪਾਉਣੀ ਆ ਫਿਰ?
ਵੋਟ ਤਾਂ ਅਸੀਂ ਤਾਂ ਕਾਂਗਰਸ ਨੂੰ ਪਾਵਾਂਗੇ ਜੀ, ਖੈਰੇ ਨੂੰ।
ਅੱਛਾ ਜੀ।
ਹਾਂਜੀ ਹਾਂ।
ਕਿਹੜੀ ਗੱਲੋਂ, ਕਿਉਂ ਵਧੀਆ ਲੱਗਦੀ ਹੈ ਕਾਂਗਰਸ ਤੁਹਾਨੂੰ?
ਕਾਂਗਰਸ ਵਧੀਆ ਲੱਗਦੀ, ਸਾਡੇ ਕੰਮ ਪਹਿਲਾਂ ਕਰਕੇ ਬਹੁਤ ਹੈ।
ਅੱਛਾ।
ਹਾਂ।
ਠੀਕ ਹੈ।
ਆਹ ਹੁਣ ਆਮ ਪਾਰਟੀ ਇਹਨਾਂ ਨੇ ਸਾਡਾ ਡੱਕਾ ਨਹੀਂ ਕਰਕੇ ਦਿੱਤਾ ਕੱਖ ਵੀ ਕੁਛ।
ਠੀਕ ਹੈ।
ਹਾਂ।
ਨਾ ਕੀ ਨਹੀਂ ਕਰਿਆ ਆਮ ਆਦਮੀ ਪਾਰਟੀ ਨੇ? ਉਹ ਤਾਂ ਕਹਿ ਰਿਹਾ ਵੀ ਬਹੁਤ ਕੁਝ ਕਰਤਾ ਸੀ ਨੇ।
ਆਹ ਸਾਨੂੰ 2 ਰੁਪਏ ਵਾਲੀ ਕਣਕ ਮਿਲਦੀ ਸੀ, ਉਹ ਵੀ ਬੰਦ ਕਰਤੀ। ਆਹ ਹੁਣ ਆਟਾ ਦੇ ਗਏ ਸਾਨੂੰ 15-15 ਕਿਲੋ।
ਨਹੀਂ, ਆਟਾ ਤਾਂ ਫਿਰ ਤੁਹਾਨੂੰ ਫਾਇਦਾ ਜੀ, ਚੱਕੀ ਤੋਂ ਆਟਾ ਆ ਗਿਆ ਸੀ ਤਾਂ, ਨਹੀਂ ਤੁਸੀਂ ਪਿਹਾਉਂਦੇ।
ਪਿਹਾਉਂਦੇ ਜੀ, ਅਸੀਂ ਪਿਹਾ ਕੇ ਰਾਜੀ ਹਾਂ ਸਮਾਂ।
ਠੀਕ ਹੈ। ਅੱਛਾ।
ਸਾਨੂੰ ਕਣਕ ਤਾਂ ਮਿਲੇ, ਜਿਹੜੀ 2 ਰੁਪਏ ਵਾਲੀ ਉਹ ਵੀ ਬੰਦ ਕਰਤੀ ਇਹਨਾਂ ਨੇ।
ਅੱਛਾ।
ਹਾਂਜੀ।
ਆਟਾ ਤੁਹਾਨੂੰ ਕਿੰਨੇ ਕਿਲੋ ਮਿਲਿਆ?
5 ਕਿਲੋ ਮਿਲਿਆ ਜੀ ਜੀ ਨੂੰ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਤੁਹਾਨੂੰ ਸਿੱਧਾ ਆਟਾ ਲੈਣਾ ਵਧੀਆ ਨਹੀਂ ਲੱਗਦਾ ਜੀ?
ਨਾ ਜੀ।
ਅੱਛਾ, ਕਾਰਨ ਕੀ, ਕਿਉਂ ਵਧੀਆ ਨਹੀਂ ਲੱਗਦਾ?
ਕਾਰਨ ਇਹ ਹੈ ਜੀ, ਕਣਕ ਸਾਨੂੰ 30 ਕਿਲੋ ਮਿਲਦੀ ਤੀ।
ਠੀਕ ਹੈ।
ਆਟਾ ਸਾਡਾ ਘਟਾ ਕੇ ਦੇਤਾ।
ਅੱਛਾ, ਠੀਕ ਹੈ।
ਹਾਂਜੀ।
ਕਣਕ ਤੁਹਾਨੂੰ ਕਿੰਨੇ ਟਾਈਮ ਦੀ 30 ਕਿਲੋ ਮਿਲਦੀ ਸੀ?
ਮਹੀਨੇ ਦੀ ਜੀ।
ਅੱਛਾ, ਜੀਆਂ ਨੂੰ, ਸਾਰੇ ਪਰਿਵਾਰਕ ਮੈਂਬਰਾਂ ਨੂੰ ਯਾਨੀ ਕਿ?
ਹਾਂਜੀ ਹਾਂ।
ਠੀਕ ਹੈ। ਆਟਾ 5 ਕਿਲੋ?
ਆਟਾ 5 ਕਿਲੋ।
ਠੀਕ ਹੈ, ਤਾਈਓ ਤੁਹਾਨੂੰ ਸਿਸਟਮ ਠੀਕ ਨਹੀਂ ਇਹ।
ਹਾਂਜੀ ਹਾਂ।
ਠੀਕ ਹੈ। ਹੁਣ ਸਾਰੇ ਉਮੀਦਵਾਰ, ਸਾਰੀਆਂ ਪਾਰਟੀ ਚੋਂ ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਹਾਂ, ਅਸੀਂ ਤਾਂ ਕਾਂਗਰਸ ਨੂੰ ਪਾਵਾਂਗੇ ਜੀ ਵੋਟ।
ਠੀਕ ਹੈ।
ਹਾਂ।
ਕਾਂਗਰਸ ਨੂੰ। ਹਾਂਜੀ ਬਾਈ ਜੀ, ਕੀ ਨਾਮ ਆ? ਆਜੋ, ਕੀ ਨਾਮ ਆ ਆਪਣਾ?
ਮੇਜਰ ਸਿੰਘ ਜੀ।
ਅੱਛਾ ਮੇਜਰ ਸਿੰਘ ਜੀ, ਕਿਹੜੀ ਪਾਰਟੀ ਵਧੀਆ ਲੱਗਦੀ ਹੈ ਫਿਰ, ਹੁਣ ਵੋਟਾਂ ਆ ਰਹੀਆਂ ਨੇ?
ਵੋਟਾਂ ਜੀ ਇਹਨੂੰ ਪਾਵਾਂਗੇ, ਕਾਂਗਰਸ ਨੂੰ ਜੀ।
ਅੱਛਾ।
ਹਾਂਜੀ ਹਾਂ।
ਅੱਛਾ, ਕਾਂਗਰਸ ਨੂੰ ਕਿਉਂ, ਹੋਰ ਪਾਰਟੀਆਂ ਨੂੰ ਕਿਉਂ ਨਹੀਂ?
ਹਾਂਜੀ।
ਕਾਂਗਰਸ ਪਾਰਟੀ ਨੂੰ ਕਿਉਂ ਵਧੀਆ ਲੱਗਦੀ ਹੈ ਕਾਂਗਰਸ?
ਕਾਂਗਰਸ ਕੰਮ ਵਧੀਆ ਕਰਦੇ ਜੀ।
ਹੈਂ?
ਵਧੀਆ ਕਰਦੇ ਜੀ ਕੰਮ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਤੋਂ ਖੁਸ਼ ਹੋ ਤੁਸੀਂ ਪੂਰੇ?
ਹਾਂਜੀ।
ਆਮ ਆਦਮੀ ਪਾਰਟੀ ਸਰਕਾਰ।
ਨਹੀਂ ਜੀ।
ਕੀ ਗੱਲ?
ਨਹੀਂ ਜੀ, ਕੰਮ ਵਧੀਆ ਕਰਿਆ ਜੀ ਕਾਂਗਰਸ ਨੇ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਨਹੀਂ, ਪੰਜਾਬ ਸਰਕਾਰ ਤੋਂ ਖੁਸ਼ ਹੋ? ਉਹਨਾਂ ਦੇ ਵੀ ਕੈਂਡੀਡੇਟ ਨੇ ਮੀਤ ਹੇਅਰ।
ਹਾਂਜੀ, ਨਾ ਠੀਕ ਹੈ ਜੀ।
ਠੀਕ ਹੈ। ਸੋ ਬਿਲਕੁਲ ਜਿਹੜਾ ਓਪੀਨੀਅਨ ਆ, ਵਿਊ ਆ, ਉਹ ਲੈ ਰਿਹਾ। ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਆਪਣਾ?
ਬਲਕਾਰ ਪੇਂਟਰ ਜੀ।
ਅੱਛਾ ਜੀ, ਬਲਕਾਰ ਸਿੰਘ ਜੀ, ਵੋਟਾਂ ਆ ਰਹੀਆਂ ਨੇ, ਸਾਰੇ ਉਮੀਦਵਾਰ ਵੀ ਆ ਰਹੇ ਨੇ, ਅੱਜ ਵੀ ਪਹੁੰਚੇ ਸਨ, ਸੁਖਪਾਲ ਖਹਿਰਾ ਪਹੁੰਚੇ, ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਤੋਂ ਪਹੁੰਚੇ। ਕਿਵੇਂ ਲੱਗਦਾ ਤੁਹਾਨੂੰ, ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਜਿੱਤੂ?
ਹਰੇਕ ਪਾਰਟੀ ਨੂੰ ਮਤਲਬ ਕਿ ਪਤਾ ਚੋਣ ਪ੍ਰਚਾਰ ਕਰਨ ਦਾ ਆਉਂਦੇ ਨੇ, ਆਪਾਂ ਉਹਦਾ ਪ੍ਰਚਾਰ ਕਰਕੇ ਚਲੇ ਜਾਂਦੇ ਨੇ।
ਠੀਕ ਹੈ।
ਠੀਕ ਹੈ ਜੀ।
ਹਾਂਜੀ ਹਾਂ।
ਪਰ ਹੁਣ ਵੋਟ ਅਸੀਂ ਉਹਦਾ ਹਰੇਕ ਦੇ ਕੰਮ ਨੂੰ ਪਾਉਣੀ ਹੈ।
ਠੀਕ ਹੈ।
ਜਿਸ ਤਰ੍ਹਾਂ ਦਾ ਵੀ ਕੋਈ ਕੰਮ ਕਰਕੇ ਜਾ ਰਿਹਾ, ਉਹਨੂੰ ਉਸ ਤਰੀਕੇ ਨਾਲ।
ਬਿਲਕੁਲ, ਜਾਣੀ ਕਿ ਤੁਸੀਂ ਸੁਣਦੇ ਹੋ ਪ੍ਰਚਾਰ, ਸਭ ਦੀਆਂ ਗੱਲਾਂ ਸੁਣਦੇ ਹੋ, ਉਦੋਂ ਬਾਅਦ ਚ ਨੋਟ ਕਰਦੇ ਹੋ, ਜਿੱਥੇ ਵੋਟ ਪਾਉਣੀ ਤੁਹਾਨੂੰ ਜਿਹੜਾ ਵਧੀਆ ਲੱਗਦਾ ਉਹਨੂੰ ਵੋਟ ਪਾ ਦਿੰਦੇ ਹੋ।
ਉਹਨੂੰ ਪਾਉਣਾ।
ਠੀਕ ਹੈ। ਤੇ ਸਿਮਰਨਜੀਤ ਸਿੰਘ ਮਾਨ ਵੀ ਪਹਿਲਾਂ ਰਹੇ ਨੇ, 1.5 ਸਾਲ ਰਹੇ ਨੇ ਜੀ, ਕਿਵੇਂ ਲੱਗੀ ਕਾਰਗੁਜ਼ਾਰੀ, ਕਿਵੇਂ ਲੱਗੀ?
ਠੀਕ ਸੀ, ਜਿਸ ਤਰ੍ਹਾਂ ਦੇ।
ਠੀਕ ਹੈ।
ਵਧੀਆ ਸੀ, ਜਿਸ ਤਰ੍ਹਾਂ ਦੇ ਹੈਗੇ ਤੇ ਪ੍ਰੋਗਰਾਮ।
ਓਕੇ, ਜਾਣੀ ਕਿ ਪਿੰਡਾਂ 'ਚ ਗ੍ਰਾਂਟਾਂ ਵਗੈਰਾ ਭੇਜੀਆਂ ਉਹਨਾਂ ਨੇ?
ਭੇਜਿਆ ਨਹੀਂ ਕੁਛ।
ਠੀਕ ਹੈ। ਪਰ ਐਤਕੀ ਜਿਵੇਂ ਸੁਖਪਾਲ ਸਿੰਘ ਖਹਿਰਾ ਬਾਹਰੋਂ ਆਏ ਨੇ, ਕੱਦਾਵਰ ਨੇਤਾ ਨੇ, ਲੀਡਰ ਨੇ, ਸੁਖਪਾਲ ਸਿੰਘ ਖਹਿਰਾ ਦੇ ਨਾਲ ਉਧਰ ਗੁਰਮੀਤ ਸਿੰਘ ਮੀਤ ਹੇਅਰ, ਮੌਕੇ ਦੀ ਸਰਕਾਰ ਆ, ਸੂਬਾ ਸਰਕਾਰ ਆ, ਪੰਜਾਬ ਸਰਕਾਰ ਆ, ਕਿਵੇਂ ਦੇਖਦੇ ਹੋ ਇਹਨਾਂ ਸਾਰੇ ਉਮੀਦਵਾਰਾਂ ਨੂੰ?
ਦੇਖੋ ਜੀ, ਬਾਹਰਲੇ ਨੂੰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ, ਨਵਾਂ ਬੰਦਾ ਗਾ, ਚਲੋ ਇਹਦੇ ਕੰਮ ਵਧੀਆ ਕਰਨਗੇ, ਅੱਗੇ ਵਾਸਤੇ ਲੈ ਕੇ ਆਉਣਗੇ ਲੋਕ ਇਹਨਾਂ ਨੂੰ।
ਠੀਕ ਹੈ।
ਠੀਕ ਹੈ ਨਾ, ਨਹੀਂ ਕੰਮ ਕਰੂਗਾ, ਨਹੀਂ ਪਾਉਣਗੇ ਉਹ ਲੋਕ ਵੋਟਾਂ।
ਠੀਕ ਹੈ।
ਹਾਂਜੀ।
ਬਿਲਕੁਲ।
ਹਾਂਜੀ।
ਇੱਥੇ ਸੰਗਰੂਰ ਤੇ ਫਿਰ ਵੀ ਹਵਾ ਕਿਹਦੀ ਲੱਗਦੀ ਹੈ? ਜਿਵੇਂ ਆਪਾਂ ਮੰਨਦੇ ਵੀ ਲੋਕਾਂ 'ਚ ਚਰਚਾ, ਇੱਕ ਚਰਚਾ ਹੁੰਦੀ ਆ ਵੀ ਕਿਹੜੇ ਕੈਂਡੀਡੇਟ ਦੀ ਜ਼ਿਆਦਾ?
ਇਹ ਤਾਂ ਹਵਾ ਜੀ ਲੋਕਾਂ ਦੀ, ਬੱਦਲਬਾਈ ਵਾਂਗੂ ਹਵਾ ਆ ਗਈ, ਜਿਵੇਂ ਕਦੇ ਆ ਕੇ ਧੁੰਦ ਦੇ ਬੱਦਲ ਹੁੰਦੇ ਨੇ, ਕਦੇ ਵੱਧ ਗਏ ਕਦੇ ਘਟ ਗਏ, ਹੈ ਨੀ।
ਠੀਕ ਹੈ। ਠੀਕ ਹੈ। ਜੀ।
ਜ਼ੋਰ ਹਰੇਕ ਆਪੋ ਆਪਦਾ ਲਾ ਰਿਹਾ, ਸਾਰੀਆਂ ਪਾਰਟੀਆਂ ਆਪੋ ਆਪਦਾ ਜ਼ੋਰ ਲਾਉਂਦੀਆਂ
ਠੀਕ ਹੈ।
ਅਸਲ ਹਵਾ ਤਾਂ ਨਵੇਂ ਜੇ ਜਾ ਕੇ ਪਤਾ ਲੱਗਦਾ।
ਨੇ।
ਅੱਛਾ, ਹਜੇ ਪਤਾ ਨਹੀਂ ਲੱਗਿਆ ਜੀ।
ਹਜੇ ਕੁਛ ਨਹੀਂ ਪਤਾ ਲੱਗਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਹਾਂਜੀ ਬਾਬੂ ਜੀ, ਹਵਾ ਦਾ ਨੇੜੇ ਜੇ ਪਤਾ ਲੱਗਦਾ ਫਿਰ?
ਨੇੜੇ ਨੇੜੇ।
ਠੀਕ ਹੈ।
ਹਾਂ ਹਾਂ।
ਅੱਛਾ, ਕਿੰਨੇ ਕੁ ਦਿਨ ਪਹਿਲਾਂ ਲੱਗ ਜੂ ਪਤਾ ਜੀ?
ਜਣੀ 5-10 ਦਿਨ ਪਹਿਲਾਂ।
ਅੱਛਾ।
ਹਾਂ, ਪਤਾ ਲੱਗ ਜੂਗਾ, ਨਿਕਾਸਲ ਹੋ ਜੂਗਾ ਵੀ ਕੌਣ ਜਿੱਤੂ ਕੌਣ ਹਾਰੂ।
ਠੀਕ ਹੈ।
ਹਾਂ।
ਜੇ ਹੁਣ ਦੇਖੀਏ, ਹੁਣ ਹਜੇ ਨਹੀਂ ਪਤਾ ਲੱਗ ਰਿਹਾ ਅੱਜ ਜੀ?
ਹਜੇ ਨਹੀਂ ਪਤਾ ਲੱਗ ਰਿਹਾ।
ਠੀਕ ਹੈ।
ਹੁਣ ਤੂੰ ਲਾ ਲਾ ਵੀ ਪਹਿਲਾਂ ਭਗਵੰਤ ਮਾਨ ਨੇ ਲੋਲੀਪੌਪ ਬਥੇਰੇ ਦਿੱਤੇ ਨੇ, ਉਹ ਤਾਂ ਭੰਗੜੇਬਾਜ਼ ਬੰਦਾ ਸੀ ਯਾਰ, ਸਟੇਜਾਂ 'ਤੇ ਨੱਚਣ ਵਾਲਾ ਸੀ,
ਠੀਕ ਹੈ ਜੀ।
ਨੱਚ ਟੱਪ ਕੇ ਖੁਸ਼ ਕਰ ਜਾਂਦਾ ਸੀ, ਉਹਦੀ ਖੁਸ਼ੀ 'ਚ ਵੋਟ ਪੈ ਗਈ ਉਹਨੂੰ।
ਠੀਕ ਹੈ। ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ
ਉਹਦੀਆਂ ਗੱਲਾਂ 'ਚ ਆ ਗਏ, ਗੱਲਾਂ ਕਰਨੀਆਂ ਹੁੰਦੀਆਂ ਤੇ ਉਹਨੂੰ, ਕਲਾਕਾਰ ਸੀ ਨਾ, ਗੱਲਾਂ ਆਉਂਦੀਆਂ ਤੀਆਂ ਕਰਨੀਆਂ, ਗੱਲਾਂ 'ਚ ਆ ਗਏ। ਕਰਿਆ ਤਾਂ ਉਹਨੇ ਕੱਖ ਨਹੀਂ ਸਾਡਾ।
ਠੀਕ ਹੈ। ਨਾ ਕੁਛ ਨਹੀਂ ਕਰਿਆ ਜੀ?
ਨਾ, ਕੁਛ ਨਹੀਂ ਕਰਿਆ ਉਹਨੇ।
ਨਹੀਂ, ਵੈਸੇ ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਬਿਜਲੀ ਦੇ ਬਿੱਲ ਮਾਫ ਕਰਤੇ ਜੀ, ਪਹਿਲਾਂ ਕਣਕ ਦਿੰਦੇ ਤੇ ਆਟਾ ਦੇਣ ਲੱਗੇ ਹੁਣ ਸਿੱਧੇ।
ਆਟਾ ਪਹਿਲਾਂ ਕਣਕ ਮਿਲਦੀ ਸੀ, ਹੁਣ ਆਟਾ ਦੇਣ ਲੱਗੇ।
ਜੀ।
ਹੁਣ ਸਾਨੂੰ ਕੀ ਪਤਾ ਵੀ ਆਟਾ ਕਾਹਦਾ ਪਿਸਿਆ ਹੋਇਆ ਉਹ।
ਠੀਕ ਹੈ।
ਉਹਦੇ 'ਚ ਸੁੰਡ ਵੀ ਹੋ ਸਕਦੇ ਨੇ, ਸੁਸਰੀ ਵੀ ਹੋ ਸਕਦੀ ਹੈ। ਕਣਕ ਸਾਨੂੰ ਮਿਲਦੀ ਜਦੋਂ ਸਾਨੂੰ ਲੋੜ ਸੀ, ਅਸੀਂ ਉਦੋਂ ਪਏ ਹੁੰਦੇ ਤੇ ਸੰਦਾ ਕਣਕ ਫਾਇਦੇ 'ਚ ਹੈ।
ਠੀਕ ਹੈ। ਅੱਛਾ, ਜਾਣੀ ਕਿ ਕਣਕ
ਆਟੇ ਦੇ ਵਿੱਚ ਖਬਰਾਂ ਕਿਹਾ ਜਾ ਕੁਛ ਪਿੱਛੇ ਹੋਇਆ, ਜਦੋਂ ਅੱਖਾਂ ਤੋਂ ਪਤਾ ਜੋ ਵੀ ਮਰਜ਼ੀ ਹੋ ਸਕਦਾ ਹੈ।
ਠੀਕ ਹੈ।
ਫਿਰ ਉਹ ਦਾ ਕੀ ਵਧੀਆ ਉਹ ਨਹੀਂ ਪਸੰਦ।
ਜਾਣੀ ਕਿ ਪਸੰਦ ਨਹੀਂ ਤੁਹਾਨੂੰ ਆਟਾ ਵੀ? ਆਟਾ ਦੇ ਰਹੇ। ਠੀਕ ਹੈ।
ਕਣਕ ਅਸੀਂ ਨੇ ਆਪ ਪੀਣਾ ਕਰਨਾ ਆਪਣੇ ਹੱਥੀਂ।
ਠੀਕ ਹੈ।
ਇਹ ਚੀਜ਼ ਹੈ ਨਾ, ਉਹਨੂੰ ਧੋਵਾਂਗੇ, ਸੁਕਾਵਾਂਗੇ, ਅੜਾਵਾਂਗੇ, ਛੰਡਾਂਗੇ, ਫਿਰ ਪਿਆਵਾਂਗੇ।
ਠੀਕ ਹੈ, ਠੀਕ ਹੈ।
ਇੰਨੀ ਮਿਹਨਤ ਸਰਕਾਰ ਕਿਵੇਂ ਕਰਕੇ ਦੇ ਸਾਨੂੰ?
ਠੀਕ ਹੈ।
ਦੇਣਾ ਪਿਆ ਜਿਹੜਾ ਦੇਤਾ, ਖਾਣਾ ਸਾਨੂੰ ਪਿਆ, ਜੇ ਉਹ ਚੰਗਾ ਸੀ ਚਾਹੇ ਮਾੜਾ ਸੀ, ਹਾਂ, ਖਾਣਾ ਪਿਆ।
ਠੀਕ ਹੈ। ਠੀਕ ਹੈ। ਜਾਣੀ ਕਿ ਕਾਰਗੁਜ਼ਾਰੀ ਵਧੀਆ ਨਹੀਂ ਲੱਗੀ ਤੁਹਾਨੂੰ 2 ਸਾਲ ਦੀ?
ਨਾ, ਵਧੀਆ ਨਹੀਂ ਲੱਗੀ।
ਠੀਕ ਹੈ।
ਜਿੰਨੇ ਨੇ ਵਾਅਦੇ ਕਰੇ ਤੇ ਉਹ ਤਾਂ ਉਹਨਾਂ ਤੇ ਤਾਂ ਇਹ ਆਈ ਨਹੀਂ ਹੈਗਾ। ਮੈਂ ਕਰ ਦੂੰਗਾ, ਉਹ ਕਰ ਦੂੰਗਾ। ਬਿਜਲੀ ਦੇ ਮਾਫ ਬਿੱਲ ਕਰਦੇ ਬਾਦਲ ਨੇ, ਉਹਦਾ ਪਿੱਛੇ ਦੀ ਮਾਫ ਤੇ।
ਠੀਕ ਹੈ।
ਉਹਨਾਂ ਦਾ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਹੈਗੀ।
ਠੀਕ ਹੈ।
ਉਹ ਤਾਂ ਬਾਦਲ ਦੇ ਮਾਫ ਕਰੇ ਹੋਏ ਤੇ, ਉਹ ਤਾਂ ਮਾਫ ਹੈ ਤੇ।
ਪਹਿਲਾਂ 400 ਯੂਨਿਟ ਦੀ ਹੁਣ 600 ਯੂਨਿਟ ਹੋ ਗਈ ਜੀ।
ਫਿਰ ਤਾਂ ਕੀ ਹੋ ਗਿਆ? ਅਸੀਂ 200 ਯੂਨਿਟ ਤੱਕ ਬਿੱਲੇ ਭਰੀ ਜਾਂਦੇ।
ਪਹਿਲਾਂ ਕਹਿੰਦੇ ਕੈਟਾਗਰੀਆਂ ਘੱਟਦੀਆਂ, ਹੁਣ ਜਨਰਲ ਜਿਹੜੀ ਕੈਟਾਗਰੀ ਆ ਉਹਨਾਂ ਨੂੰ ਵੀ ਉਹਨਾਂ ਨੇ ਸਕੀਮ ਦਿੱਤੀ ਵੀ ਜਿਹੜੇ ਛੋਟੇ ਛੋਟੇ ਪਰਿਵਾਰ ਨੇ ਉਹਨਾਂ ਨੂੰ ਵੀ ਦਿੱਤੀ।
ਨਹੀਂ, ਇਹ ਨਹੀਂ ਗੱਲ ਹੈਗੀ। ਪਹਿਲਾਂ ਸਰਕਾਰਾਂ ਵਧੀਆ ਤੀਆਂ, ਪਹਿਲਾਂ ਸਰਕਾਰਾਂ ਜੇ ਸਾਤੋਂ ਕੁਛ ਲੈਂਦੀਆਂ ਤਾਂ ਸਾਨੂੰ ਕੁਛ ਦਿੰਦੀਆਂ ਵੀ ਤੀਆਂ।
ਠੀਕ ਹੈ।
ਇਹ ਤਾਂ ਲੈਣ ਵਾਲੀ ਮੁਲਕ ਹੋ ਗਿਆ। ਹੁਣ ਦੇਣ ਨੂੰ ਜਨਤਾ ਕੋਲੇ ਹੈ ਕੀ? ਦੱਸੋ ਵੀ ਕੀ ਦਈਏ ਅਸੀਂ ਉਹਨਾਂ ਨੂੰ?
ਨਾ, ਸਰਕਾਰ ਤਾਂ ਕਹਿੰਦੀ ਅਸੀਂ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਜਿੰਨਾ ਕੁਝ ਪਹਿਲਾਂ ਦਿੰਦੇ ਤੇ ਉਦੋਂ ਵੱਧ ਦੇ ਰਹੇ ਹਾਂ।
ਕੁਛ ਵੀ ਨਹੀਂ ਦੇ ਰਹੇ ਬਾਈ, ਕੀ ਦੇ ਰਹੇ ਨੇ? ਵੋਟ ਲੈ ਜਾਂਦੇ ਨੇ ਸਾਤੋਂ, ਉਦੋਂ ਬਾਅਦ 5 ਸਾਲ ਸਾਨੂੰ ਮਿਲਦੇ ਨਹੀਂ। ਆਹ ਕੁੜੀ ਜੀ, ਮੈਂ ਸਕੂਟਰ 'ਤੇ ਆਉਂਦੀ ਹਾਂ, ਮੈਂ ਸਾਈਕਲ 'ਤੇ ਆਉਂਦੀ ਹਾਂ, ਮੈਂ ਤਾਂ ਮੁੜ ਕੇ ਉਹਦਾ ਮੂੰਹ ਨਹੀਂ ਦੇਖਿਆ ਕਦੇ।
ਪਹਿਲਾਂ ਮੈਂ ਤੁਹਾਡੀ ਓ ਕੁੜੀ ਆਂ, ਤੁਹਾਡੀ ਓ ਕੁੜੀ ਆਂ, ਐਂ ਕਰਦੀ ਫਿਰੀ ਗਈ। ਮੁੜ ਕੇ ਅਸੀਂ ਨੇ ਮੂੰਹ ਨਹੀਂ ਦੇਖਿਆ ਉਹਦਾ ਕਦੇ।
ਨਾ, ਆਏ ਤਾਂ ਹੋਣਗੇ, ਤੁਸੀਂ ਨਹੀਂ ਚੱਕਰ ਮਾਰਿਆ?
ਹੈਗੀ।
ਅੱਛਾ, ਤੁਹਾਡੇ ਪਿੰਡ ਆਏ ਨਹੀਂ?
ਨਾ।
ਠੀਕ ਹੈ।
ਇੱਕ ਵਾਰੀ ਟੋਬੇ ਟਾਬੇ ਚ ਆਈ ਤੀ, ਸੁਣਿਆ ਤੀ ਵੀ ਆਈ ਤੀ, 2 ਮਿੰਟ ਖੜੀ, 2 ਮਿੰਟ ਤੋਂ ਬਾਅਦ ਉਹਦੀ ਪਾਰ ਗਈ। ਉਦੋਂ ਸਕੂਟਰੀ ਤੇ ਫਿਰਦੀ ਸੀ, ਹੁਣ ਉਹ ਗੱਡੀ ਲਈ ਫਿਰਦੀ ਹੈ 20-22 ਲੱਖ ਦੀ। ਨਾਲੇ ਕਹਿੰਦੇ ਅਸੀਂ ਖਾਂਦੇ ਨਹੀਂ, ਫਿਰ ਉਹ ਗੱਡੀ ਕਿੱਥੋਂ ਆ ਗਈ? ਪਹਿਲਾਂ ਕਿਉਂ ਨਹੀਂ ਆਈ ਇਹਨਾਂ ਕੋਲੇ?
ਠੀਕ ਹੈ, ਜੇ ਆਪਾਂ ਵੈਸੇ ਗੱਲ ਕਰਦੇ ਹਾਂ, ਜਿਵੇਂ ਸ਼੍ਰੋਮਣੀ ਅਕਾਲੀ ਦਲ ਆ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹਨਾਂ ਦੇ ਉਮੀਦਵਾਰ ਹੁਣ ਜੀ।
ਨਹੀਂ, ਅਕਾਲੀ ਦਲ ਵੀ ਵਧੀਆ ਹੈ। ਹਾਂ, ਉਹ ਵੀ ਵਧੀਆ।
ਠੀਕ ਹੈ।
ਇਹ ਜਿੰਨੀਆਂ ਸਕੀਮਾਂ ਚਲਾਈਆਂ ਹੋਈਆਂ ਨੇ, ਸਾਰੀਆਂ ਇਹ ਬੜੇ ਬਾਦਲ ਦੀਆਂ ਚਲਾਈਆਂ ਹੋਈਆਂ ਨੇ।
ਠੀਕ ਹੈ।
ਛੋਟੇ ਨੇ ਤਾਂ ਕੱਖ ਨਹੀਂ ਕਰਿਆ। ਛੋਟੇ ਨੇ ਤਾਂ ਇੰਨਾ ਕੰਮ ਕਰਿਆ, ਉਹਦੇ ਕਰੇ ਹੋਏ ਤੇ ਮਿੱਟੀ ਫੇਰੀ ਹੈ, ਢੱਕਤਾ।
ਠੀਕ ਹੈ।
ਛੋਟੇ ਨੇ ਢੱਕਿਆ ਤਾਂ ਜ਼ਰੂਰ ਹੈ, ਇਹ ਤਾਂ ਕੁਛ ਕਰਿਆ, ਪਰ ਹੋਰ ਨਹੀਂ ਉਹਨੇ ਕੁਛ ਕਰਿਆ।
ਠੀਕ ਹੈ।
ਜਿਹੜਾ ਬੜਾ ਬਾਦਲ ਸੀਗਾ, ਉਹਨੇ ਜਨਤਾ ਬਾਰੇ ਬਹੁਤ ਕੁਛ ਕਰਿਆ।
ਠੀਕ ਹੈ।
ਹਾਂ। ਆਪਾਂ ਵੀ ਉਹਦੀ ਮੜ੍ਹੀ ਫਰੋਲੀਏ, ਉਹ ਆਪਣੇ ਜਮੇ ਪਾਪ ਹੈ।
ਠੀਕ ਹੈ।
ਉਹਨੇ ਬਹੁਤ ਕੁਛ ਕਰਿਆ।
ਬਿਲਕੁਲ। ਕਾਂਗਰਸ ਦੀ ਸਰਕਾਰ ਰਹੀ ਹੈ ਪਹਿਲਾਂ, ਕਾਂਗਰਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਪੰਜਾਬ 'ਚ ਕਾਂਗਰਸ ਵਧੀਆ ਰਹੀ ਹੈ ਜਾਂ ਚਲੋ ਸੈਂਟਰ ਦੀ ਤਾਂ ਗੱਲ ਇਹ ਹੈ ਵੀ ਸੈਂਟਰ 'ਚ ਵੀ ਬਹੁਤ
ਚੀਜ਼ ਹੋਰ ਹੈ ਬਾਈ, ਸਾਰੀਆਂ ਸਰਕਾਰਾਂ ਸਾਰਿਆਂ ਵਾਸਤੇ ਚੰਗੀਆਂ ਵੀ ਨਹੀਂ ਹੁੰਦੀਆਂ, ਸਾਰਿਆਂ ਵਾਸਤੇ ਮਾੜੀਆਂ ਵੀ ਨਹੀਂ ਹੁੰਦੀਆਂ।
ਠੀਕ ਹੈ।
ਕਿਸੇ ਦਾ ਕੰਮ ਬਣ ਗਿਆ, ਕੋਈ ਕਰਤਾ, ਕਿਸੇ ਬਿਜ਼ੀ ਹੋ ਗਿਆ, ਉਹ ਤਾਂ ਚੰਗਾ ਹੀ ਕਹੂਗਾ। ਕਿਸੇ ਦਾ ਬਾਈ ਬਣਿਆ ਨਹੀਂ, ਉਹ ਮਾੜਾ ਕਹੂਗਾ। ਨਾ ਤਾਂ ਸਾਰਿਆਂ ਵਾਸਤੇ ਕੋਈ ਚੰਗਾ ਹੋਵੇ, ਨਾ ਸਾਰਿਆਂ ਵਾਸਤੇ ਕੋਈ ਮਾੜਾ ਹੋਵੇ।
ਠੀਕ ਹੈ, ਬਿਲਕੁਲ। ਇੱਥੋਂ ਬੀਜੇਪੀ ਉਮੀਦਵਾਰ ਨੂੰ ਹਜੇ ਟਿਕਟ ਨਹੀਂ ਦਿੱਤੀ ਜੀ, ਬੀਜੇਪੀ ਦਾ ਕਿਵੇਂ ਰਹੂਗਾ ਪਿੰਡਾਂ 'ਚ ਬੀਜੇਪੀ ਨੂੰ?
ਇਹਨੂੰ ਤਾਂ ਨਹੀਂ ਵੜਨ ਦਿੰਦੇ ਅਸੀਂ।
ਅੱਛਾ ਜੀ।
ਨਾ।
ਠੀਕ ਹੈ।
ਮਰਨਾ ਮਾਰਨਾ ਮਨਜ਼ੂਰ ਹੈ।
ਠੀਕ ਹੈ।
ਉਹਨਾਂ ਪਿੰਡ 'ਚ ਵੜਨ ਨਹੀਂ ਦਿੰਦੇ।
ਅੱਛਾ, ਪ੍ਰਚਾਰ ਵੀ ਨਹੀਂ ਕਰਨ ਦਿੰਦੇ ਇੱਥੇ ਆ ਕੇ?
ਮੈਂ ਕਿਹਾ ਪਿੰਡ 'ਚ ਨਹੀਂ ਵੜਨ ਦਿੰਦੇ।
ਠੀਕ ਹੈ।
ਤੇ ਉਰੇ ਆਉਣਗੇ, ਅਸੀਂ ਨਹੀਂ ਉਰੇ ਆਉਣ ਦਿੰਦੇ ਉਹਨਾਂ ਨੂੰ।
ਠੀਕ ਹੈ।
ਚਾਹੇ ਜੋ ਮਰਜ਼ੀ ਹੋ ਜੇ।
ਠੀਕ ਹੈ।
ਨਾ, ਅਸੀਂ ਨਹੀਂ ਆਉਣ ਦਿੰਦੇ।
ਅੱਛਾ, ਤੁਸੀਂ ਬੋਲਣ ਵੀ ਨਹੀਂ ਦਿੰਦੇ ਸਟੇਜ ਤੇ ਆ ਕੇ?
ਬੋਲਣ ਨਹੀਂ ਦਿੰਦੇ, ਸਟੇਜ ਨਹੀਂ ਲਾਉਣ ਦਿੰਦੇ ਅਸੀਂ।
ਠੀਕ ਹੈ, ਠੀਕ ਹੈ।
ਬੋਲਣਗੇ ਕਿੱਥੇ?
ਨਾ ਜੇ ਅਰਵਿੰਦ ਖੰਨਾ ਆਉਂਦੇ ਨੇ, ਉਹਨਾਂ ਨੂੰ ਟਿਕਟ ਦਿੰਦੇ? ਅਰਵਿੰਦ ਖੰਨਾ ਇੱਥੇ ਲੋਕਲ ਲੀਡਰ ਨੇ, ਉਹਨਾਂ ਨੂੰ ਵੀ ਨਹੀਂ?
ਨਾ, ਉਹਨਾਂ ਨੂੰ ਵੀ ਨਹੀਂ, ਉਹ ਵੀ ਉਹਨਾਂ ਦੇ ਨੇ।
ਠੀਕ ਹੈ।
ਉਹ ਵੀ ਉਹਨਾਂ ਦੇ ਨੇ।
ਠੀਕ ਹੈ।
ਜਦੋਂ ਇੰਨਾ ਕੁਛ ਕਰਿਆ ਸੀ ਅਰਵਿੰਦ ਖੰਨਾ, ਉਹਨਾਂ ਦੇ ਵਿੱਚ ਕਦੋਂ ਵੜਿਆ ਜਾ ਕੇ? ਜੇ ਸਾਡਾ ਹੁੰਦਾ, ਸਾਡੇ 'ਚ ਰਹਿੰਦਾ।
ਠੀਕ ਹੈ, ਯਾਨੀ ਕਿ ਤੁਹਾਡਾ ਗੁੱਸਾ ਤਾਂ ਬੀਜੇਪੀ ਨਾਲ ਪੂਰੇ ਦਾ ਪੂਰਾ ਠੀਕ ਹੈ।
ਪੂਰਾ ਜੀ, ਸਾਡਾ ਤਾਂ ਪੂਰਾ। ਹਾਂਜੀ, ਬੀਜੇਪੀ ਨੇ ਸਾਡਾ ਕਰੀ ਕੱਖ ਨਹੀਂ।
ਯਾਨੀ ਕਿ ਜਦੋਂ ਪ੍ਰਚਾਰ ਹੀ ਨਹੀਂ ਤੁਸੀਂ ਕਰਨ ਦਿੰਦੇ, ਵੋਟ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਹਾਂ, ਨਾ, ਵੋਟ ਵਾਟ ਤਾਂ ਭੁੱਲ ਜਾਣ।
ਠੀਕ ਹੈ।
ਵੋਟ ਪਾੜ ਕੇ ਤਾਂ ਸੁੱਟ ਦਾਂਗੇ ਅਸੀਂ, ਪਰ ਉਹਨਾਂ ਨੇ ਨਹੀਂ ਸੁੱਟੇ।
ਠੀਕ ਹੈ।
ਹਾਂ।
ਬਿਲਕੁਲ ਜੀ। ਸੋ ਜ਼ਿਲ੍ਹਾ ਸੰਗਰੂਰ ਦਾ ਪਿੰਡ ਭੱਟੀਵਾਲ ਕਲਾਂ, ਜਿੱਥੇ ਕੰਪੇਨ ਹੋ ਰਹੀ ਆ, ਚੋਣਾਂ ਦਾ ਪ੍ਰਚਾਰ ਹੋ ਰਿਹਾ, ਉੱਥੇ ਅਸੀਂ ਓਪੀਨੀਅਨ, ਇੱਕ ਪੋਲ, ਲੋਕ ਰਾਏ ਲੈ ਰਹੇ ਹਾਂ ਕਿ ਕਿਸ ਉਮੀਦਵਾਰ ਨੂੰ ਵੋਟਾਂ ਪਾਈਆਂ ਜਾਣਗੀਆਂ। ਸੋ ਵੱਖੋ ਵੱਖਰੇ ਵਿਊ ਨੇ, ਵੱਖੋ ਵੱਖਰੀਆਂ ਪਾਰਟੀਆਂ ਦੀ ਲੋਕ ਸ਼ਲਾਘਾ ਕਰਦੇ ਨੇ, ਕੋਈ ਕਾਂਗਰਸ ਦੀ ਕਰਦਾ ਸ਼ਲਾਘਾ, ਕੋਈ ਸ਼੍ਰੋਮਣੀ ਅਕਾਲੀ ਦਲ ਦੀ ਤੇ ਕੋਈ ਆਮ ਆਦਮੀ ਪਾਰਟੀ ਦੀ। ਸੋ ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਦੀਨ ਦਿਆਲ ਸਿੰਘ ਹੈ ਜੀ।
ਅੱਛਾ, ਦੀਨ ਦਿਆਲ ਜੀ, ਕਿਵੇਂ ਦੇਖਦੇ ਹੋ, ਪ੍ਰਚਾਰ ਹੋ ਰਿਹਾ ਤੇ ਵੱਖੋ ਵੱਖਰੇ ਜਿਹੜੇ ਲੀਡਰ ਨੇ ਵੱਖੋ ਵੱਖਰੀਆਂ ਪਾਰਟੀਆਂ ਦੇ, ਸੁਖਪਾਲ ਸਿੰਘ ਖਹਿਰਾ ਇੱਥੇ ਪਹੁੰਚੇ ਸੀ, ਹੋਰ ਵੀ ਲੀਡਰ ਪਹੁੰਚ ਰਹੇ ਨੇ, ਇਕਬਾਲ ਸਿੰਘ ਝੁੰਦਾ ਵੀ ਪਹੁੰਚੇ ਸੀ।
ਝੁੰਦੇ ਹੋਰੀ ਵੀ ਆਏ ਸੀ ਪਹਿਲਾਂ।
ਕਿਵੇਂ ਲੱਗਦਾ, ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ, ਕਿਹੜੇ ਲੀਡਰ ਨੂੰ ਵਧੀਆ ਮੰਨਦੇ ਹੋ?
ਜਿੰਨੀਆਂ ਵੀ ਨੈਸ਼ਨਲਿਸਟਿਕ ਪਾਰਟੀਆਂ ਨੇਗੀਆਂ, ਉਹ ਤਾਂ ਸਾਡੇ ਲਈ ਮਤਲਬ ਹੈ ਹੀ ਨਹੀਂ ਫਾਇਦੇਮੰਦ, ਚਾਹੇ ਉਹ ਆਮ ਆਦਮੀ ਆ, ਉਹ ਜਿਹੜੀ ਬਾਦਲ ਵਾਲੀ ਅਕਾਲੀ ਦਲ ਆ ਉਹ ਵੀ ਨੈਸ਼ਨੈਲਿਟੀ ਆ, ਕਿਉਂਕਿ ਉਹਨਾਂ ਨੇ ਮੁੜ ਕੁੜ ਕੇ ਫਿਰ ਭਾਜਪਾ ਨੂੰ ਹੀ ਸਪੋਰਟ ਕਰਨੀ ਹੁੰਦੀ ਆ। ਤਾਂ ਜਿੰਨੀਆਂ ਵੀ ਮਤਲਬ ਕੌਮੀ ਪਾਰਟੀਆਂ ਨੇ ਉਹ ਤਾਂ ਸਾਡੇ ਲਈ ਹੈ ਹੀ ਨਹੀਂ।
ਠੀਕ ਹੈ।
ਹਾਂ।
ਫਿਰ ਖੇਤਰੀ ਪਾਰਟੀ ਕਿਹੜੀ ਨੂੰ ਮੰਨਦੇ ਹੋ ਤੁਸੀਂ, ਕਿਹੜੀ ਖੇਤਰੀ ਪਾਰਟੀ?
ਕੋਈ ਖੇਤਰੀ ਪਾਰਟੀ ਵੀ ਉਹ ਮਤਲਬ ਅੱਜ ਰਿਵਾਈਵ ਹੀ ਨਹੀਂ ਕਰ ਰਹੀ।
ਠੀਕ ਹੈ।
ਕੋਈ ਵੀ ਖੇਤਰੀ ਪਾਰਟੀ ਜਿੰਨੀਆਂ ਬਣਾਈਆਂ ਸੀ ਪਹਿਲਾਂ ਜਾਂ ਹੋਰ, ਉਹ ਸਰਵਾਈਵ ਹੀ ਨਹੀਂ ਕਰ ਰਹੀਆਂ, ਕਿਉਂਕਿ ਲੋਕਾਂ ਦੇ ਰੁਝਾਨ ਮਤਲਬ ਹਾਸੇ ਠੱਠੇ ਦੇ ਵਿੱਚ ਹੋ ਗਏ, ਸਿਆਸਤ ਨੂੰ ਸਮਝਣ ਤੋਂ ਪਰਾਂ ਹੋ ਗਏ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਅਤੇ ਫਿਰ ਜਦੋਂ ਮਤਲਬ ਕੰਜਰੀਆਂ ਵੋਟਾਂ ਦੇ ਵਿੱਚ ਅਤੇ ਹੱਸਣ ਭੰਡ ਆ ਜਾਣਾ ਜਾਂ ਹੋਰ, ਚਲੋ ਨਾਂ ਕੀ ਲੈਣਾ ਕਿਸੇ ਦਾ, ਪਤਾ ਹੀ ਆ ਹੈਂ, ਤਾਂ ਫਿਰ ਉਹ ਵੋਟਾਂ ਵੋਟਾਂ ਵਾਲਾ ਕੋਈ ਸਿਸਟਮ ਰਹਿ ਨਹੀਂ ਜਾਂਦਾ।
ਹੂੰ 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 ਠੀਕ ਹੈ।
ਹਾਂ,
ਹੁਣ ਕੀ ਲੱਗਦਾ ਸੰਗਰੂਰ ਸੀਟ ਤੇ, ਕੀ ਲੱਗਦਾ ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਜਿੱਤ ਸਕਦਾ?
ਕੋਈ ਮਰਜ਼ੀ ਜਿੱਤੇ, ਆਪਾਂ ਤਾਂ ਕਹਿੰਦੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰੀ ਜਿੱਤਣ।
ਠੀਕ ਹੈ।
ਬੰਦਾ ਤਾਂ ਹੈਗਾ,
ਹੂੰ
ਕੋਈ ਬੰਦਾ ਤਾਂ ਹੈਗਾ, ਮਤਲਬ ਗੱਲ ਤਾਂ ਇਹ ਆ।
ਜੀ। ਨਹੀਂ, ਬਾਕੀ ਸੁਖਪਾਲ ਸਿੰਘ ਖਹਿਰਾ ਨੂੰ ਵੀ ਧੜੱਲੇਦਾਰ ਲੀਡਰ ਕਹਿੰਦੇ ਨੇ।
ਹਾਂ ਬਿਲਕੁਲ, ਮੈਂ ਜਿੰਨੀ ਵਾਰੀ ਵੀ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਤਾਂ ਸੁਖਪਾਲ ਸਿੰਘ ਖਹਿਰਾ ਹੋਰੀ ਬੋਲਦੇ ਰਹੇ ਨੇ।
ਹੂੰ
ਪਰ ਹੁਣੀ ਮੈਂ ਪੁੱਛਿਆ ਵੀ ਸੀ ਉਹਨਾਂ ਨੂੰ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ 'ਚ ਬੋਲਦੇ ਰਹੇ ਹੋ, ਵੀ ਤੁਸੀਂ ਹੁਣ ਉਹ ਕਹੋਗੇ ਵੀ ਹਾਂ ਉਹਨਾਂ ਨੂੰ ਬਾਹਰ ਆਉਣ ਵਾਸਤੇ ਵੀ ਸਪੋਰਟ ਕਰੋਗੇ ਉਹਦੀ?
ਹੂੰ
ਅਤੇ ਉਹ ਕਹਿੰਦਾ ਵੀ ਨਹੀਂ, ਮੈਂ ਪਾਰਟੀ ਲੈਵਲ ਤੋਂ ਉੱਪਰ ਨਹੀਂ ਉੱਠ ਸਕਦਾ। ਅਤੇ ਮੁੜ ਕੁੜ ਕੇ ਮਤਲਬ ਕਹਿਣ ਦੀ ਗੱਲ ਉਹੀ ਆ ਵੀ ਜਿਹੜੀ ਵੀ ਕੌਮੀ ਪਾਰਟੀ ਹੋਊਗੀ, ਉਹਨਾਂ ਦਾ ਜਿਹੜਾ ਵੀ ਕੇਡਰ ਹੈ, ਜਿੰਨਾ ਮਰਜ਼ੀ ਉਹ ਪੰਜਾਬ ਪ੍ਰਸਤ ਹੋ ਜਾਏ, ਜਿੰਨਾ ਮਰਜ਼ੀ ਉਹ ਪੰਥ ਪ੍ਰਸਤ ਹੋ ਜਾਏ, ਉਹ ਆਪਦੀ ਪਾਰਟੀ ਤੋਂ ਬਾਹਰ ਚੱਲ ਹੀ ਨਹੀਂ ਸਕਦਾ, ਹੈ ਨਾ।
ਹੂੰ ਠੀਕ ਹੈ।
ਤਾਂ ਫਿਰ ਉਹ ਮੁੜ ਕੁੜ ਕੇ ਉਹਨਾਂ ਨੂੰ ਉਹਨਾਂ ਦੀ ਲੱਤ ਥੱਲੋਂ ਹੀ ਨਿਕਲਣਾ ਪੈਣਾ। ਅਤੇ ਹੁਣ ਖਹਿਰੇ ਦੀ ਮਜਬੂਰੀ ਹੋਆ ਸੰਗਰੂਰ ਦੀ ਚੋਣ ਲੜਨੀ, ਉਹਨਾਂ ਨੂੰ ਪਤਾ ਕਿ ਸਿਮਰਨਜੀਤ ਮਾਨ ਨੂੰ ਗੇਰਨਾ।
ਹੂੰ
ਮੈਂ ਨਹੀਂ ਕਹਿੰਦਾ ਵੀ ਖਹਿਰੇ ਦੀ ਮਤਲਬ ਮਨਸ਼ਾ ਕੀ ਕੋਈ ਸਰਦਾਰ ਮਾਨ ਦੇ ਵਿਰੁੱਧ, ਪਰ ਮੁੜ ਕੁੜ ਕੇ ਫਿਰ ਉਹਨਾਂ ਨੂੰ ਪਾਰਟੀ ਦੀ ਮੰਨਣੀ ਪੈਂਦੀ ਹੈ ਨਾ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਨਹੀਂ, ਹੁਣ ਇੱਥੇ ਜੇ ਆਪਾਂ ਟੱਕਰ ਕਹੀਏ, ਮੁਕਾਬਲਾ ਕਹੀਏ, ਕਿਸ ਕਿਸ ਚ ਮੁਕਾਬਲਾ ਸੰਗਰੂਰ ਚ?
ਹੂੰ। ਉਹ ਕੋਈ ਮੁਕਾਬਲਾ ਨਹੀਂ, ਭੰਡਾਂ ਦੇ ਮੁਕਾਬਲੇ ਨੇ, ਜਿਹੇ ਜਿਹੇ ਹੋਣਗੇ ਦੇਖੀ ਜਾਣਗੇ।
ਠੀਕ ਹੈ।
ਹਾਂ।
ਕੋਈ ਹਵਾ ਕਿਸੇ ਕਿਸੇ ਪਾਰਟੀ ਦੀ ਹਵਾ ਵੱਧ ਚੱਲਦੀ ਆ?
ਹਾਂ, ਮੈਂ ਤਾਂ ਕਹੂੰਗਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹਵਾ, ਮੈਂ ਤਾਂ ਆਪਦੇ ਹਿਸਾਬ ਨਾਲ ਕਹਿ ਦੂੰਗਾ, ਪਰ ਮੇਰੇ ਹਿਸਾਬ ਨਾਲ ਕੀ ਆ, ਹੈ ਨਾ, ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਹੁੰਦਾ।
ਠੀਕ ਹੈ। ਹੂੰ ਠੀਕ ਹੈ। ਹੂੰ ਨਹੀਂ, ਆਪਾਂ ਕਈ ਵਾਰੀ ਚਰਚਾਵਾਂ ਹੁੰਦੀਆਂ ਨੇ, ਪਿੰਡ 'ਚ ਹੁੰਦੀਆਂ ਨੇ, ਸ਼ਹਿਰ 'ਚ ਹੁੰਦੀਆਂ ਨੇ ਕਿ ਆਹ ਲੀਡਰ ਦੀ ਹਵਾ ਜੀ ਬਹੁਤ ਹੈ।
ਨਹੀਂ ਨਹੀਂ, ਉਹ ਲੀਡਰਾਂ ਲੂਡਰਾਂ ਦੀ ਤਾਂ ਹੁਣ ਹਵਾ ਨਿਕਲੀ ਹੋ ਪਈ ਆ ਸਾਰਿਆਂ ਦੀ।
ਠੀਕ ਹੈ।
ਉਹ ਕੋਈ ਹੁਣ ਹਵਾ ਉਹ ਵਾਲਾ ਤੇ ਖੇਡਾਂ ਗਈਆਂ ਆਹ।
ਠੀਕ ਹੈ।
ਪਿੱਛੇ ਜਿਹੇ ਝਾੜੂ ਵਾਲਿਆਂ ਦੀ ਬਣੀ ਸੀ, ਉਹ ਵੀ ਨਿਕਲ ਨੁਕਲ ਲਈ।
ਹੂੰ ਹੂੰ
ਇੱਥੇ ਪਹਿਲਾਂ ਸਿੰਗਲੇ ਦੇ ਡਲੇ ਮਾਰ ਮਾਰ ਭਜਾਏ ਸੀ ਸਾਡੇ ਪਿੰਡ ਦੇ ਨੇ, ਹੁਣ ਭਰਾਏ ਨੂੰ ਭਜਾਉਣਗੇ, ਮੀਤ ਹੇਅਰ ਨੂੰ ਭਜਾਉਣਗੇ। ਆਹ ਲਿਖਿਆ ਵੀ ਜਿੱਦੇ ਆਊਗਾ ਦੇਖ ਲੈਣ।
ਠੀਕ ਹੈ। ਯਾਨੀ ਕਿ ਕਿਸੇ ਤੋਂ ਸੰਤੁਸ਼ਟ ਨਹੀਂ ਹੋਏ।
ਉਹਨਾਂ ਕੋਈ ਇਹ ਨਹੀਂ ਹੁੰਦੇ ਕਿਸੇ ਤੋਂ ਸੰਤੁਸ਼ਟ।
ਠੀਕ ਹੈ। ਪੱਟੀਵਾਲ ਕਲਾਂ ਪਿੰਡ ਐਵੇਂ ਦਾ ਹੈ?
ਨਾ ਨਾ, ਇਹ ਹੁੰਦੇ ਹੀ ਨਹੀਂ ਕਿਸੇ ਤੋਂ ਸੰਤੁਸ਼ਟ ਨਾ।
ਅੱਛਾ, ਠੀਕ ਹੈ।
ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਭੱਟੀਵਾਲ ਕਲਾਂ ਦੀਆਂ ਦਿਖਾ ਰਿਹਾ, ਜਿੱਥੇ ਇੱਕ ਓਪੀਨੀਅਨ ਪੋਲ ਲੋਕ ਰਾਏ ਗੱਲਬਾਤ ਕਰ ਰਹੇ ਹਾਂ, ਕਿਉਂਕਿ ਸੁਖਪਾਲ ਸਿੰਘ ਖਹਿਰਾ ਇੱਥੇ ਪਹੁੰਚੇ ਸਨ, ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਤੋਂ ਇੱਥੇ ਆਏ। ਸੋ ਲਗਾਤਾਰ ਜਿਹੜਾ ਚੋਣ ਪ੍ਰਚਾਰ ਆ ਉਹ ਜਾਰੀ ਆ, ਪ੍ਰਚਾਰ ਹੋ ਰਿਹਾ, ਲੋਕ ਰਾਏ ਵੀ ਲਈ ਆ। ਬਾਈ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ, ਭੱਟੀਵਾਲ ਕਲਾਂ।
ਅੱਛਾ ਬਲਵਿੰਦਰ ਬਾਈ, ਕਾਂਗਰਸ ਪਾਰਟੀ ਦੇ ਆਗੂ ਹੋ ਤੁਸੀਂ, ਅੱਜ ਪ੍ਰੋਗਰਾਮ ਵੀ ਕਰਵਾਇਆ, ਕਿਵੇਂ ਲੱਗਦਾ ਇਸ ਵਾਰ ਸੰਗਰੂਰ ਦਾ ਮਾਹੌਲ ਕਿਵੇਂ ਦਾ ਲੱਗਦਾ?
ਸੰਗਰੂਰ ਦਾ ਮਾਹੌਲ ਵੀਰ ਜੀ ਇਸ ਵਾਰ ਬਹੁਤ ਵਧੀਆ ਲੱਗਦਾ ਆਪਾਂ ਨੂੰ ਪਿੰਡਾਂ ਦੇ ਵਿੱਚੋਂ ਆਵਾਜ਼ ਸੁਣਦੀ ਆ, ਜਿਵੇਂ ਜਨਾਨੀਆਂ ਦੇ ਮੂੰਹੋਂ ਵੀ, ਬਜ਼ੁਰਗਾਂ ਦੇ ਵੀ ਐਤਕੀ ਆਪਾਂ ਬਦਲਾਅ ਲਿਆਉਣਾ।
ਜੀ। ਜੀ, ਠੀਕ ਹੈ।
ਬਦਲਾਅ ਕਿਹੜਾ ਲਿਆਉਣਾ ਵੀ ਆਪਾਂ ਅਕਾਲੀ ਵੀ ਦੇਖ ਲਏ, ਆਮ ਆਦਮੀ ਪਾਰਟੀ ਦਾ ਵੀ ਦੇਖ ਲਿਆ, ਵੀ ਐਤਕੀ ਆਪਾਂ ਸੁਖਪਾਲ ਖਹਿਰੇ ਜੀ ਨੂੰ ਜਿਤਾਉਣਾ, ਨਵੇਂ ਬੰਦੇ ਕਰਕੇ ਵੀ ਆਪਾਂ ਇਹਨੂੰ ਜਿਤਾਉਣਾ।
ਜੀ, ਠੀਕ ਹੈ, ਠੀਕ ਹੈ। ਪਹਿਲਾਂ ਤਾਂ ਬਦਲਾਅ ਹੁੰਦਾ ਸੀ ਕਿ ਬਦਲਾਅ ਲਿਆਉਣਾ, ਆਮ ਆਦਮੀ ਪਾਰਟੀ ਲਿਆਉਣੀ ਆ, ਕਿਉਂਕਿ ਆਮ ਆਦਮੀ ਪਾਰਟੀ ਨੂੰ ਬਦਲਾਅ ਕਿਹਾ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ
ਹੁਣ ਬਦਲਾਅ ਦਾ ਮਤਲਬ ਪਾਰਟੀ ਬਦਲ ਗਈ, ਚੇਂਜ ਹੋ ਗਈ।
ਹਾਂਜੀ। ਹੁਣ ਪਾਰਟੀ ਮਤਲਬ ਸੁਖਪਾਲ ਖਹਿਰਾ ਜੀ ਨਵੇਂ ਆਏ ਨੇ ਸਾਡੇ, ਇਹਨੂੰ ਨਵੇਂ ਬੰਦੇ ਹੋਣ ਕਰਕੇ ਜ਼ਿਆਦਾ ਲੋਕ ਚਾਹ ਰਹੇ ਨੇ ਵੀ ਇਹ ਸਾਡੇ ਇਲਾਕੇ ਦੇ ਵਿੱਚ ਨਵਾਂ ਬੰਦਾ ਆਇਆ, ਨਵੇਂ ਆਉਣ ਕਰਕੇ ਇਹ ਸਾਡੇ ਦੁੱਖ ਸੁੱਖ 'ਚ ਵੀ ਹਾਜ਼ਰ ਹੋਊਗਾ ਅਤੇ ਸਾਡੇ ਕੰਮਾਂ ਨੂੰ ਵੀ ਪਹਿਲ ਦੇ ਆਧਾਰ 'ਤੇ ਕਰੂਗਾ। ਇਹਨੇ ਆਪਦੀ ਪਹੁੰਚ ਮਤਲਬ ਬਣਾਈ ਆ, ਬਹੁਤ ਪਿੰਡਾਂ ਦੇ ਵਿੱਚ ਜਾ ਕੇ ਮਿਲੇ ਨੇ ਅਤੇ ਪੂਰਾ ਭਰਵਾਂ ਹੰਗਾਰਾ ਮਿਲ ਰਿਹਾ ਜੀ ਸੁਖਪਾਲ ਖਹਿਰਾ ਜੀ ਨੂੰ।
ਠੀਕ ਹੈ। ਠੀਕ ਹੈ।
ਸਾਨੂੰ ਪੂਰਨ ਉਮੀਦ ਆ ਵੀ ਸੁਖਪਾਲ ਖਹਿਰਾ ਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਬਿਲਕੁਲ। ਇੱਕ ਤੁਹਾਡੇ ਪਿੰਡ ਦੇ ਲੋਕਾਂ ਦੀ ਮੰਗ, ਡਿਮਾਂਡ ਉਹਨਾਂ ਨੇ ਖਹਿਰਾ ਸਾਹਿਬ ਨੂੰ ਵੀ ਰੱਖੀ ਆ ਵੀ ਸਾਨੂੰ ਜਗ੍ਹਾ ਨਹੀਂ ਮਿਲਦੀ। ਬਾਕੀ ਆ ਟੋਬੇ ਦਾ ਬਹੁਤ ਮਸਲਾ ਗੰਭੀਰ ਆ, ਇਹ ਕਿਵੇਂ ਦਾ ਮਸਲਾ, ਕੀ ਗੱਲਬਾਤ ਆ ਇਹ?
ਸਰ ਜੀ, ਇਹ ਟੋਬੇ ਦਾ ਜਿਹੜਾ ਮਸਲਾ ਜੀ, ਇਹ ਬਹੁਤ ਚਿਰਾਂ ਤੋਂ ਲਟਕ ਰਿਹਾ। ਪਹਿਲਾਂ ਵੀ ਇਹਦਾ ਕਰਵਾਉਣ ਦਾ ਸਿੰਗਲਾ ਸਾਹਿਬ ਨੇ ਯਤਨ ਕੀਤੇ ਨੇ, ਪਰੰਤੂ ਸਾਡੇ ਕਿਸੇ ਕਾਰਨਾਂ ਕਰਕੇ ਪਿੰਡ ਦੇ ਦਫਾੜ ਕਰਕੇ ਨਹੀਂ ਹੋ ਸਕਿਆ।
ਜੀ,
ਸੋ ਅਸੀਂ ਇਹੀ ਮੰਗ ਕਰਦੇ ਹਾਂ ਖਹਿਰਾ ਸਾਹਿਬ ਤੋਂ ਵੀ ਜੋ ਸਾਡੇ ਪਾਣੀ ਦਾ ਮਸਲਾ, ਇਹ ਪਹਿਲ ਦੇ ਆਧਾਰ 'ਤੇ ਸਾਡਾ ਬਹੁਤ ਵੱਡਾ ਮਸਲਾ। ਸਾਡੇ ਗਲੀਆਂ ਨਾਲੀਆਂ ਦਾ ਐਡਾ ਵੱਡਾ ਮਸਲਾ ਨਹੀਂ ਜਿੰਨਾ ਟੋਬੇ ਵਾਲਾ ਮਸਲਾ ਜੀ।
ਠੀਕ ਹੈ,
ਇਹ ਸਾਡਾ ਪਾਣੀ ਕਿਤੇ ਬਾਹਰ ਕਰਵਾਇਆ ਜਾਵੇ, ਅਰੇਂਜਮੈਂਟ ਇਹਦਾ ਪਿੰਡ ਤੋਂ ਇਹ ਟੋਬੇ ਨੂੰ ਬੰਦ ਕੀਤਾ ਜਾਵੇ, ਇੱਥੋਂ ਬੰਦ ਕਰਕੇ ਬਾਹਰ 5-4 ਕਿੱਲੇ ਲੈ ਕੇ ਇਸ ਦੀ ਜਗ੍ਹਾ ਬਦਲੇ ਬਾਹਰ ਪਾਣੀ ਦਾ ਪ੍ਰਬੰਧ ਹੋ ਜੇ ਤਾਂ ਸਾਡਾ ਸਾਰਾ ਪਿੰਡ ਖੁਸ਼ ਹੋਊਗਾ।
ਠੀਕ ਹੈ।
ਨਾਲੇ ਜਿਹੜੀਆਂ ਗਲੀਆਂ ਨਾਲੀਆਂ ਘਰ ਉੱਚੇ ਚੱਕਣੇ ਪੈਂਦੇ ਨੇ ਜੀ, ਉਹਨਾਂ ਦਾ ਵੀ ਹੱਲ ਹੋ ਜਾਊਗਾ, ਉਹ ਦੁਬਾਰਾ ਪੈਸੇ ਲਾਉਣੇ ਨਹੀਂ ਪੈਣਗੇ।
ਬਿਲਕੁਲ। ਬਿੰਦਰ ਜੀ, ਇੰਨੇ ਐਮਪੀ ਬਣੇ ਨੇ, ਬਹੁਤ ਕੁਝ ਹੋਇਆ, ਬਹੁਤ MLA ਬਣੇ ਨੇ, ਪਰ ਅੱਜ ਮੰਗ ਲੋਕ ਰੱਖ ਰਹੇ ਸੀ ਸੁਖਪਾਲ ਸਿੰਘ ਖਹਿਰਾ ਅੱਗੇ, ਹੁਣ ਤੱਕ ਕੰਮ ਨਹੀਂ ਹੋਏ ਜਿਹੜੀਆਂ ਲੋਕਾਂ ਦੀਆਂ ਉਹ ਮੰਗਾਂ ਸੀ?
ਕੰਮ ਹੋਏ ਨੇ ਜੀ, ਜਿਵੇਂ ਸਿੰਗਲਾ ਸਾਹਿਬ ਨੇ ਕੰਮ ਬਹੁਤ ਕਰਵਾਏ ਨੇ ਜੀ ਸਾਡੇ ਸੜਕਾਂ ਦੇ, ਜੋ ਵੀ ਹੋਰ ਡਿਪਾਰਟਮੈਂਟ ਦੇ, ਮੰਡੀ ਸਾਡੀ ਬਣੀ ਆ, ਮੰਡੀ ਦਾ ਵੀ ਹੋਇਆ, ਹੋਰ ਵੀ ਮਤਲਬ ਵੱਡੇ ਪੱਧਰ 'ਤੇ ਜਿਹੜੇ ਕੰਮ ਹੋਏ ਨੇ ਉਹ ਸਾਡੇ ਬਹੁਤ ਹੋਏ ਨੇ ਜੀ।
ਜੀ,
ਪਰ ਸਾਡੇ ਉਰੇ ਮਤਲਬ ਜਿਹੜੇ ਕੰਮ ਨੇ ਪਿੰਡ ਦੇ, ਉਹ ਸਾਡਾ ਇਹ ਪਾਣੀ ਦਾ ਮਸਲਾ ਸੀ ਵੱਡਾ, ਇਸੇ ਕਰਕੇ ਨਾ ਸਾਡਾ ਪਿੰਡ ਮਗਰ ਨੂੰ ਜਾ ਰਿਹਾ ਵੀ ਇਹ ਸਾਡਾ ਇਕੱਲਾ ਪਾਣੀ ਦਾ ਮਸਲੇ ਕਰਕੇ ਬੀਬੀਆਂ ਜ਼ਿਆਦਾ ਉਹ ਕਰਦੇ ਨੇ, ਸਾਡੇ ਪਲਾਟ ਨਹੀਂ ਕੱਟੇ ਜੀ।
ਠੀਕ ਹੈ। ਹੂੰ ਹੂੰ ਠੀਕ ਹੈ।
ਅਤੇ ਇੱਕ ਜਿਹੜੇ ਸਾਡੇ ਘਰਾਂ ਨੂੰ ਪੈਸੇ ਆਉਣੇ ਸੀ ਜੀ, ਅਸੀਂ ਲਿਸਟ ਬਣਾ ਕੇ ਦਿੱਤੀ ਸੀ ਜੀ, ਪਰ ਉਹ ਕਿਸੇ ਕਾਰਨਾਂ ਕਰਕੇ ਜੀ ਆ ਨਹੀਂ ਸਕੀ।
ਠੀਕ ਹੈ।
ਕੱਚੇ ਘਰ ਸੀ ਜਿਹੜੇ ਇੱਟ ਬਾਲਿਆਂ ਵਾਲੇ, ਉਹ ਤੋਂ ਵੀ ਲੋਕ ਥੋੜ੍ਹੇ ਜਿਹੇ ਪਰੇਸ਼ਾਨ ਸੀ। ਉਹ ਅੱਜ ਖਹਿਰਾ ਸਾਹਿਬ ਵਿਸ਼ਵਾਸ ਦਵਾ ਕੇ ਗਏ ਨੇ ਜੀ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਵਾਵਾਂਗੇ। ਉਹਨਾਂ ਨੇ ਸਾਰੇ ਮਤਲਬ ਲੇਡੀਜ਼ ਦੀਆਂ, ਬਜ਼ੁਰਗਾਂ ਦੇ, ਸਾਰਿਆਂ ਦੇ ਹੱਲ ਕਰਨ ਲਈ ਮਤਲਬ ਪੂਰਨ ਤੌਰ ਤੇ ਵਿਸ਼ਵਾਸ ਦੇ ਕੇ ਗਏ ਨੇ ਜੀ।
ਬਿਲਕੁਲ, ਸੋ ਲਗਾਤਾਰ ਵੱਖੋ ਵੱਖਰੀਆਂ ਰਾਏਜ਼ ਆ ਰਹੀਆਂ ਨੇ, ਰਾਇਆਂ ਦੇ ਰਹੇ ਨੇ ਲੋਕ ਕਿ ਕਿਸ ਤਰੀਕੇ ਨਾਲ ਇਸ ਵਾਰ VOTING ਹੋਣੀ ਹੈ, ਕਿਸ ਤਰੀਕੇ ਨਾਲ ਕਿਹੜੇ ਕੈਂਡੀਡੇਟ ਉਮੀਦਵਾਰ ਨੇ ਜਿੱਤਣਾ, ਕਿਉਂਕਿ ਇਹ ਵੀ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਜਿੱਤਣਗੇ, ਇਹ ਵੀ ਕਿਹਾ ਜਾਂਦਾ ਕਿ ਕਾਂਗਰਸ ਪਾਰਟੀ ਤੋਂ ਸੁਖਪਾਲ ਸਿੰਘ ਖਹਿਰਾ ਜਿੱਤਣਗੇ। ਸਾਰੇ ਵੱਖੋ ਵੱਖ ਵਿਊਜ਼ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਹ ਵੀ ਕਹਿ ਰਹੇ ਨੇ ਕਿ ਇਕਬਾਲ ਸਿੰਘ ਝੁੰਦਾ ਵੱਡੀ ਵੜਤ ਨਾਲ ਜਿੱਤਣਗੇ। ਸੋ ਬੀਜੇਪੀ ਤੋਂ ਹਜੇ ਉਮੀਦਵਾਰ ਕੈਂਡੀਡੇਟ ਨਹੀਂ ਐਲਾਨਿਆ ਗਿਆ। ਲੋਕ ਇਹ ਵੀ ਕਹਿ ਰਹੇ ਨੇ ਕਿ ਬੀਜੇਪੀ ਦੇ ਉਮੀਦਵਾਰਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਐਂਟਰ ਨਹੀਂ ਹੋਣ ਦਿੰਦੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ 'ਚ ਕਿ ਕਿਸ ਤਰੀਕੇ ਨਾਲ VOTING ਹੁੰਦੀ ਆ, ਕਿਹੜੇ ਉਮੀਦਵਾਰ ਨੂੰ ਲੋਕ ਜਿਤਾਉਂਦੇ ਨੇ, ਕਿਉਂਕਿ ਮੌਜੂਦਾ ਸਰਕਾਰ ਆ, ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਵੀ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ। ਸੋ ਲੋਕ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੂ, ਜਾਣੀ ਕਿ ਸਾਰੀਆਂ ਆਪੋ ਆਪਣੇ ਵਿਊਜ਼ ਦੇ ਰਹੇ ਨੇ। ਦੇਖਣਾ ਹੋਵੇਗਾ ਕਿ 4 ਜੂਨ ਨੂੰ ਪੰਜਾਬ ਦਾ ਰਿਜ਼ਲਟ ਕਿਵੇਂ ਦਾ ਰਹਿਣ ਵਾਲਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.